ਬਹੁਤ ਬਹੁਤ ਜੀ ਆਇਆਂ ਨੂੰ ਸ਼੍ਰੀਮਾਨ ਸੰਤ ਬਾਬਾ ਬਲਬੀਰ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਦੇ ਹੇਠ ਖੇਡਾਂ ਸੀਚੇਵਾਲ ਦੀਆਂ ਇਹ ਟੂਰਨਾਮੈਂਟ ਮੁਕਾਬਲੇ ਪਿਛਲੇ ਕਈ ਦਹਾਕਿਆਂ ਤੋਂ ਇਹਨਾਂ ਗਰਾਊਂਡਾਂ ਦੇ ਵਿੱਚ ਇਹ ਛੋਟੇ ਛੋਟੇ ਖਿਡਾਰੀ ਜਿਹੜੇ ਅੱਜ ਅੰਤਰਰਾਸ਼ਟਰੀ ਖਿਡਾਰੀ ਬਣ ਚੁੱਕੇ ਨੇ, ਉਹ ਖਿਡਾਰੀ ਵੀ ਇਹਨਾਂ ਗਰਾਊਂਡਾਂ ਦੇ ਸਾਥੀ ਰਹੇ ਨੇ, ਇਹਨਾਂ ਗਰਾਊਂਡਾਂ ਦੀ ਸ਼ਾਨ ਰਹੇ ਨੇ। ਇਹਨਾਂ ਗਰਾਊਂਡਾਂ ਨੇ ਉਹਨਾਂ ਖਿਡਾਰੀਆਂ ਨੂੰ ਉਹ ਮਾਣ ਸਨਮਾਨ ਦਿਵਾਇਆ ਹੈ, ਜਿਸ ਮੁਕਾਮ ਤੇ ਅੱਜ ਉਹ ਖਿਡਾਰੀ ਨੇ। ਸਾਡੇ ਵਿਚਕਾਰ ਤਹਿਸੀਲ ਤੋਂ ਐਸਡੀਐਮ ਮੈਡਮ ਸ਼ੂਟੀ ਆਂਗੜਾ ਜੀ ਪੀਸੀਐਸ ਉਹ ਵੀ ਬੈਠੇ ਨੇ, ਉਹਨਾਂ ਦੇ ਨਾਲ ਸਰਦਾਰ ਮੁਖਤਿਆਰ ਸਿੰਘ ਜੀ ਉਹ ਵੀ ਆਏ ਹੋਏ ਨੇ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮਾਸਟਰ ਰਣਜੀਤ ਸਿੰਘ ਜੀ ਪਿੰਡ ਭੂਗੜੀ ਖੁਰਦ ਜੀ ਮੁਖਤਿਆਰ ਸੱਜਣ, ਹੋਰ ਬਹੁਤ ਸਾਰੇ ਨੁਮਾਇੰਦੇ, ਪਤਵੰਤੀਆਂ ਸ਼ਖਸੀਅਤਾਂ, ਪਿੰਡਾਂ ਦੇ ਮੋਹਤਵਾਰ, ਸਰਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ ਸਾਰੇ ਪੁੱਜੇ ਹੋਏ ਨੇ। ਸਾਰਿਆਂ ਨੂੰ ਬਹੁਤ ਬਹੁਤ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਆਪਣੇ ਸਮੇਂ ਵਿੱਚੋਂ ਸਮਾਂ, ਆਪਣਾ ਕੀਮਤੀ ਸਮਾਂ ਉਹ ਇਸ ਟੂਰਨਾਮੈਂਟ ਨੂੰ ਦੇ ਰਹੇ ਨੇ।